ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਅੱਜ ਆਪਾਂ ਖੜੇ ਹਾਂ ਤੂੜੀ ਦੀ ਬੋਲੀ ਤੇ ਕੋਟਕਪੂਰਾ ਤੇ ਅੱਜ ਤਰੀਕ ਹੋ ਗਈ 8 ਦਸੰਬਰ 2025 ਤੇ ਅੱਜ ਨਾਗਾ ਆ 7। ਤੇ ਕੱਲ ਜਿਹੜਾ ਤੂੜੀ ਦਾ ਸਿਰਾ ਨਿਕਲਿਆ ਸੀਗਾ 610 ਰੁਪਏ ਤੇ ਅੱਜ ਤੁਹਾਨੂੰ ਸਿਰਾ ਚੈੱਕ ਕਰਾਉਣਾ ਤੂੜੀ ਦਾ। ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬੋਲੀ ਲੱਗਣ 'ਚ ਸਿਰਫ 5-10 ਮਿੰਟ ਰਹਿ ਚੁੱਕੇ ਆ ਤੇ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਆਜੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਕਿਸਾਨਾਂ ਵੀਰਾਂ ਭਰਾਵਾਂ ਨੂੰ ਪਤਾ ਲੱਗੇ ਅੱਜ ਤੂੜੀ ਦਾ ਕੀ ਰੇਟ ਸੀ ਕੋਟਕਪੂਰਾ ਮੰਡੀ ਦੇ ਵਿੱਚ। ਆਜੋ ਆਪਾਂ ਚੱਲਦੇ ਹਾਂ ਤੂੜੀ ਦੀ ਬੋਲੀ ਤੇ। ਜੀ ਕਿਸਾਨ ਵੀਰੋ, ਪਹਿਲੀ ਟਰਾਲੀ ਦੀ ਬੋਲੀ ਲੱਗਣ ਲੱਗੀ, ਚੈੱਕ ਕਰ ਸਕਦੇ ਹੋ ਤੂੜੀ।
ਬੋਲੋ ਜੀ। ਬਾਈ ਗਿੱਲੀ ਗੁੱਲੀ ਨਾ ਨਿਕਲੇ ਬਾਈ। ਬੋਲੋ ਜੀ ਤੂੜੀ ਵੇਖ ਕੇ।
300 ਰੁਪਿਆ।
ਹਾਂਜੀ।
300।
300, 300।
ਆ ਕਾਲੀ ਤੇ ਸਾਰੀ ਦੇ ਵਿੱਚ ਨਿਕਲੂ ਨਾ ਬਈ, ਕਾਲੀ ਆਹ ਜਿਵੇਂ
ਬਾਈ ਬੋਲੀ ਵੇਖ, ਆ ਤੂੜੀ ਹੈ।
ਹਾਂ,
ਜਿਹੜੀ ਚੀਜ਼ ਮਗਰ ਪਈ ਆ ਉਹ
ਮੈਂ ਉਹੀ ਉਹਨਾਂ ਵਿੱਚ ਬਾਹਲੇ ਖਲ ਨਿਕਲੇ।
ਤੁਸੀਂ ਚੈੱਕ ਕਰਨੀ ਆ। 300 ਰੁਪਿਆ, 300 ਰੁਪਿਆ, 300।
5 ਕਰ ਦੇ।
305।
10।
10, 315, 20, 25, 30। ਹਾਂਜੀ, 330 ਰੁਪਿਆ ਬੋਲਾਂਗੇ ਨੇ। 35, 40, 45।
40। 3.5।
350, 55।
60।
60, 65।
70।
70, 370 ਬੋਲਾਂਗੇ ਨੇ। 370 ਰੁਪਏ ਬਾਈ ਜੀ।
ਟਰਾਲੀ ਸੀਗੀ ਤੇ ਪਹਿਲੀ ਟਰਾਲੀ ਦਾ ਜਿਹੜਾ ਭਾਅ ਨਿਕਲਿਆ 370 ਰੁਪਏ। ਤੇ ਤੁਸੀਂ ਚੈੱਕ ਕਰ ਸਕਦੇ ਹੋ ਕੋਟਕਪੂਰੇ ਮੰਡੀ ਦਾ ਵਿਊ, ਰੌਣਕ ਪੂਰੀ ਲੱਗੀ ਪਈ ਆ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ, ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣੇ ਆ।
ਨਿਕਲੇ ਨਹੀਂ ਬਾਈ? ਬੋਲੋ ਜੀ। ਹਾਂ ਨਹੀਂ ਹੈ 300 ਰੁਪਿਆ, 300।
505।
10।
15।
15, 20।
30।
30, 35।
40।
350, 55, 60, 65, 70, 75, 80।
80।
ਖੜ ਜਾ ਇੱਕ ਮਿੰਟ ਬਈ। 85, 385। ਹੁਣ ਬੋਲ।
90।
90, 95।
400 ਕਰ ਦੇ।
400, 10।
15।
15, 20।
5 ਹੋਰ ਕਰ ਦੇ।
25, 35।
40 ਕਰ ਦੇ।
40, 45।
450।
450, 55।
ਹੋਰ ਕਰ ਦੇ 5।
60, 65।
70।
70, 80।
90 ਕਰ ਦੇ।
90, 495।
500 ਰੁਪਿਆ, 500 ਬੋਲਾਂਗੇ ਨਾ। 500 ਰੁਪਿਆ ਬਾਈ ਜੀ, ਕਿਹਦੀ ਟਰਾਲੀ ਆ?
ਟਰਾਲੀ ਸੀਗੀ ਤੇ ਇਹਦਾ ਜਿਹੜਾ ਰੇਟ ਨਿਕਲਿਆ 500 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ ਤੇ ਤੁਹਾਨੂੰ ਉਹਦਾ ਰੇਟ ਚੈੱਕ ਕਰਾਉਣਾ ਤੂੜੀ ਦਾ। ਆਜੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਕਿ ਕਿਸਾਨਾਂ ਵੀਰਾਂ ਨੂੰ ਰੋਜ਼ ਅਪਡੇਟ ਮਿਲਦੀ ਰਹੇ ਮੰਡੀ ਦੇ ਬਾਰੇ। ਜੀ ਆਹ ਤੂੜੀ ਆ, ਚੈੱਕ ਕਰ ਸਕਦੇ ਆ ਤੇ ਇਹਦੀ ਬੋਲੀ ਲੱਗਣ ਲੱਗੀ ਆ ਤੇ ਤੁਹਾਨੂੰ ਇਹਦਾ ਰੇਟ ਵੀ ਚੈੱਕ ਕਰਾਉਣੇ ਆ। ਆਜੋ।
ਟਰਾਲੀ ਵਾਲਾ ਕਿਹੜਾ ਬਾਈ ਆਇਆ? ਕਿਵੇਂ ਆ?
ਬਾਹਰ ਬਾਹਰ ਦੀ ਆ ਬਾਹਰ ਦੇ।
ਬਾਹਰ ਦੀ ਆ,
ਨਹੀਂ ਨਹੀਂ, ਹੋਰ ਪੰਜ ਚੱਕ ਕੇ ਵੇਖ ਯਾਰ।
ਕੱਢਦੇ ਆ। ਸਾਰਾ ਕੁਝ ਤੁਹਾਡੇ ਸਾਹਮਣੇ ਆ। 300 ਰੁਪਿਆ।
310।
ਕਿੱਥੇ ਜਾਣੀ ਹੈ?
ਸੰਨੀ।
ਜਾਏਗਾ ਬਾਈ? 200 ਰੁਪਿਆ ਜਾਊਗਾ। 10 ਰੁਪਏ, 15 ਰੁਪਏ, 350, 350, 55, 60, 65, 70, 75, 405, 405, 10, 15, 20, 25, 30, 35, 40, 45, 450, 55, 455 ਬੋਲਾਂਗੇ ਨਾ। 60, ਦੋ ਬੋਲੀਆਂ, 65, 70, 75, 80, 85, 485 ਬੋਲਾਂਗੇ ਨਾ। 90, 95, 505, 505 ਬੋਲਾਂਗੇ ਨਾ। 505 ਰੁਪਏ ਬਾਈ ਕਿਹਦੀ ਆ?
ਤੂੜੀ ਦਾ ਜਿਹੜਾ ਰੇਟ ਨਿਕਲਿਆ 505 ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ, ਤੇ ਤੁਹਾਨੂੰ ਤੂੜੀ ਵੀ ਚੈੱਕ ਕਰਾਉਣੇ ਆ, ਕਿਹਦਾ ਕਿਹੋ ਜਿਹੀ ਤੂੜੀ ਆ ਤੇ ਕਿ ਬੋਲੀ ਤੇ।
300, 400, ਨਿਕਲਦੇ ਕਿਹੜੇ ਫਰੇ। 400, 400 ਪੰਮੇ।
ਹੁਣੇ ਸਾਹਿਬ ਨਹੀਂ।
400, 5, 10, 15, 450, 450 ਬੋਲਾਂਗੇ ਨਾ। 55, 60, 460, 65, 470, 470 ਬੋਲਾਂਗੇ ਨਾ। 75, ਹਾਂ ਬਈ, 475 ਬੋਲਦਾ ਕੋਈ? 475।